ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੁਰਦੁਆਰਾ ਸਾਹਿਬ, ਫਰੀਦਕੋਟ। ਮੰਡੇ ਤੋਂ ਤੁਸੀਂ ਫੋਨ ਕਰਕੇ ਸ਼ਾਪ ਤੇ ਆ ਸਕਦੇ ਹੋ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮੈਚਿੰਗ ਸੂਟ ਰਹਿਣਗੇ। ਤੇ ਲਓ ਜੀ, ਸਲਵਾਰ ਦੇਖੋ ਪਹਿਲਾਂ ਤੁਸੀਂ, ਬਹੁਤ ਵਧੀਆ ਕੋਰਾ ਕਾਟਨ ਦੇ ਵਿੱਚ ਸਲਵਾਰ ਮਿਲੂਗੀ ਤੁਹਾਨੂੰ, ਠੀਕ ਹੈ, ਬਹੁਤ ਪਿਆਰੀ ਜੀ। ਇਹ ਵਾਲਾ ਤੁਹਾਨੂੰ ਵਰਕ ਮਿਲੂਗਾ, ਮੈਂ ਤੁਹਾਨੂੰ ਖੋਲ ਕੇ ਵਿਖਾ ਦਿੰਦੀ ਹਾਂ। ਇਹ ਆ ਲਓ ਜੀ, ਤੁਸੀਂ ਚਾਹੇ ਪਲਾਜ਼ੋ ਬਣਾਓ, ਸਲਵਾਰ ਬਣਾਓ, ਜੋ ਮਰਜ਼ੀ ਬਣਾਓ, ਸਭ ਕੁਝ ਬਣ ਜਾਂਦਾ ਜੀ। ਤੇ ਇਹ ਹੈਗਾ ਇਹਦੇ ਨਾਲ ਸ਼ਰਟ, ਡਾਟਸ ਵਾਲਾ ਆਪਾਂ ਸ਼ਰਟ ਲਾਇਆ ਹੋਇਆ ਇਹਦੇ ਨਾਲ। ਆ ਲਓ ਜੀ, ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ, ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਤੇ ਪ੍ਰਾਈਸ ਰਹੂਗੀ ਇਹਦੀ ਅੱਠ ਸੌ ਪਚਾਨਵੇਂ ਰੁਪਏ। ਇਹ ਤੁਹਾਨੂੰ ਅੱਠ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ। ਸ਼ਿਪਿੰਗ ਬਿਲਕੁਲ ਨਹੀਂ ਹੋਊਗੀ ਕੋਈ, ਫ੍ਰੀ ਸ਼ਿਪਿੰਗ ਦੇ ਨਾਲ ਸੂਟ ਤੁਹਾਡੇ ਘਰ ਆਊਗਾ। ਪਿਓਰ ਕਾਟਨ ਦੇ ਵਿੱਚ ਸੂਟ ਆਊਗਾ, ਕੋਰਾ ਕਾਟਨ ਦੀ ਸਲਵਾਰ ਹੋਊਗੀ ਔਰ ਕੈਮਰਿਕ ਕਾਟਨ ਦਾ ਸ਼ਰਟ ਹੋਊਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸ਼ਰਟ, ਠੀਕ ਹੈ ਜੀ। ਤੇ ਨੈਕਸਟ ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਅੱਗੇ ਕਲਰ ਦਿਖਾਉਣੀ ਆ। ਲਓ ਜੀ, ਇਹ ਹੈਗਾ ਮਹਿਰੂਨ ਕਲਰ ਦੇ ਵਿੱਚ ਸਲਵਾਰ ਮਿਲੂਗੀ ਤੁਹਾਨੂੰ, ਠੀਕ ਹੈ। ਤੇ ਇਹ ਵਾਲਾ ਪ੍ਰਿੰਟਡ ਤੁਹਾਨੂੰ ਨਾਲ ਸ਼ਰਟ ਮਿਲੂਗਾ। ਆ ਲਓ ਜੀ, ਕੋਰਾ ਕਾਟਨ ਦੀ ਸਲਵਾਰ ਔਰ ਕੈਮਰਿਕ ਕਾਟਨ ਦੇ ਵਿੱਚ ਤੁਹਾਨੂੰ ਸ਼ਰਟ ਮਿਲੂਗਾ। ਬਹੁਤ ਪਿਆਰਾ ਜਿਹਾ ਕੰਟਰਾਸਟ ਕੰਟਰਾਸਟ ਬਣ ਕੇ ਰੈਡੀ ਹੋਣਾ ਹੈ। ਡਿਜ਼ਾਈਨਿੰਗ ਜਦੋਂ ਕਰੋਗੇ ਬਹੁਤ ਪਿਆਰਾ ਲੱਗਣਾ, ਠੀਕ ਹੈ ਜੀ। ਤੇ ਸਟਿਚਿੰਗ ਅਗਰ ਕਹੋ ਤਾਂ ਅਸੀਂ ਤੁਹਾਨੂੰ ਕਰਾ ਕੇ ਦੇ ਸਕਦੇ ਹਾਂ, ਡਿਜ਼ਾਈਨਿੰਗ ਕਰਵਾ ਕੇ ਦੇ ਸਕਦੇ ਹਾਂ, ਤੇ ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਜਿੱਥੋਂ ਮਰਜ਼ੀ ਸਟਿਚ ਕਰਵਾ ਸਕਦੇ ਹੋ। ਪਰ ਬੜੀ ਸੋਹਣੀ ਡਿਜ਼ਾਈਨਿੰਗ ਜਿਹੜੀ ਇਹਦੀ ਬਣ ਕੇ ਰੈਡੀ ਹੋਣੀ ਹੈ। ਪ੍ਰਾਈਸ ਅੱਠ ਸੌ ਪਚਾਨਵੇਂ। ਆ ਲਓ ਜੀ, ਅਗਲਾ ਦੇਖੋ, ਇਹ ਵਾਲੀ ਸਲਵਾਰ ਰਹੂਗੀ, ਡਿਜ਼ਾਈਨਿੰਗ ਚੇਂਜ ਹੋ ਗਈ ਇਹਦੀ, ਠੀਕ ਹੈ ਜੀ। ਇਹਦੀ ਵੀ ਸਲਵਾਰ ਕੋਰਾ ਕਾਟਨ ਦੇ ਵਿੱਚ ਆਊਗੀ। ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਸ਼ਰਟ। ਬੜਾ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਬਹੁਤ ਜ਼ਿਆਦਾ ਸੋਹਣਾ। ਮੈਂ ਥੋੜਾ ਜਿਹਾ ਹੋਰ ਖੋਲ ਦਿੰਨੀ ਆ ਇਹਨੂੰ, ਜ਼ਿਆਦਾ ਆਈਡੀਆ ਹੋ ਜਾਂਦਾ। ਆ ਲਓ ਜੀ, ਇਹ ਹੈਗੀ ਹੈ ਸਲਵਾਰ, ਇਹ ਹੈ ਇਹਦੇ ਨਾਲ ਸ਼ਰਟ। ਮਹਿੰਦੀ ਜਿਹਾ ਕਲਰ ਹੈ, ਪੈਰਟ ਮਹਿੰਦੀ ਜਿਹਾ ਕਲਰ ਹੈ, ਬਹੁਤ ਪਿਆਰਾ ਲੱਗਣ ਵਾਲਾ ਸੂਟ ਹੈ ਤੇ ਪ੍ਰਾਈਸ ਅੱਠ ਸੌ ਪਚਾਨਵੇਂ। ਨੈਕਸਟ ਦੇਖੋ, ਸੇਮ ਸਲਵਾਰ ਜਿਹੜੀ ਹੁਣੇ ਦੇਖੀ ਸੀ ਤੇ ਇਹ ਵਾਲੀ ਇਹਦੇ ਨਾਲ ਸ਼ਰਟ ਰਹੂਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪ੍ਰਾਈਸ ਹੈਗੀ ਹੈ ਜੀ ਅੱਠ ਸੌ ਪਚਾਨਵੇਂ ਰੁਪਏ। ਲਓ ਜੀ, ਨੈਕਸਟ ਦਿਖਾਉਣੀ ਹੈ ਤੁਹਾਨੂੰ ਹੁਣ ਮੈਂ। ਸ਼ਰਟ ਬਹੁਤ ਪਿਆਰਾ ਹੈ, ਕੈਮਰਿਕ ਕਾਟਨ ਦੇ ਵਿੱਚ ਸ਼ਰਟ ਰਹੂਗਾ, ਵਾਈਟ ਕਲਰ ਦੀ ਸਲਵਾਰ ਰਹੂਗੀ। ਔਰ ਤੁਸੀਂ ਇਹ ਦੇਖੋ, ਇਹਦਾ ਡਿਜ਼ਾਈਨਿੰਗ ਦੇਖੋ, ਕਿੱਡੀ ਪਿਆਰੀ ਡਿਜ਼ਾਈਨਿੰਗ ਹੈ ਇਹਦੀ, ਬਹੁਤ ਜ਼ਿਆਦਾ ਸੋਹਣੀ ਆ। ਲਓ, ਪਲਾਜ਼ੋ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ। ਬਾਕੀ ਜੇ ਤੁਸੀਂ ਸਟ੍ਰੇਟ ਸਲਵਾਰ ਬਣਾਓਗੇ, ਉਹ ਵੀ ਬਹੁਤ ਜ਼ਿਆਦਾ ਸੋਹਣੀ ਲੱਗਣੀ ਹੈ। ਕਾਫੀ ਜ਼ਿਆਦਾ ਪਿਆਰਾ ਲੱਗਦਾ ਜੀ ਸੂਟ ਇਹ। ਤੇ ਇਹਦੇ ਨਾਲ ਇਹ ਤੁਹਾਨੂੰ ਸ਼ਰਟ ਮਿਲੂਗੀ ਪਿੰਕ ਕਲਰ, ਸੋਹਣਾ ਜਿਹਾ ਪਿੰਕ ਕਲਰ, ਬਹੁਤ ਪਿਆਰਾ ਕੰਟਰਾਸਟ ਹੈ। ਤੇ ਇਹ ਸੂਟ ਮਿਲੂਗਾ ਤੁਹਾਨੂੰ ਸਾਢੇ ਅੱਠ ਸੌ ਚ। ਨੈਕਸਟ ਦੇਖੋ, ਲਓ, ਇਹ ਵਾਲੀ ਸਲਵਾਰ ਹੈ ਤੇ ਇਹ ਹੈਗੀ ਇਹਦੇ ਨਾਲ ਸ਼ਰਟ। ਠੀਕ ਹੈ ਜੀ, ਬਹੁਤ ਸੋਹਣਾ ਕੰਟਰਾਸਟ, ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਤੇ ਪ੍ਰਾਈਸ ਹੈਗੀ ਅੱਠ ਸੌ ਪਚਾਨਵੇਂ। ਨੈਕਸਟ ਸੂਟ ਦੇਖੋ। ਲਓ ਜੀ, ਇਹ ਹੈਗੀ ਸ਼ਰਟ ਤੇ ਇਹ ਹੈ ਜੀ ਇਹਦਾ ਸਲਵਾਰ। ਆਹ ਲਓ, ਮਿੱਠਾ ਪੀਲਾ, ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣੀ ਡਿਜ਼ਾਈਨਿੰਗ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਆਊਗੀ ਇਹਦੀ। ਤੇ ਇਹ ਰਹੂਗੀ ਇਹਦੇ ਨਾਲ ਸ਼ਰਟ। ਬੜਾ ਸੋਹਣਾ ਕੰਟਰਾਸਟ ਬਣ ਕੇ ਆਉਣਾ। ਚੁਣ ਚੁਣ ਕੇ ਪੀਸ ਲਿਆਂਦੇ ਆਪਾਂ, ਸੋਹਣੇ ਸੋਹਣੇ ਕੰਟਰਾਸਟ। ਪ੍ਰਾਈਸ ਸਾਢੇ ਅੱਠ ਸੌ। ਨੈਕਸਟ ਦੇਖੋ, ਸੋਬਰ ਲੁੱਕ ਦਾ ਹੈਗਾ। ਆ ਲਓ ਜੀ, ਇਹ ਹੋਊਗੀ ਇਹਦੀ ਸਲਵਾਰ, ਕੋਰਾ ਕਾਟਨ ਦੀ ਸਲਵਾਰ, ਪਿੰਟਕਸ ਪਏ ਹੋਏ ਨੇ ਔਰ ਵਿੱਚ ਇਹਦੇ ਇੱਕ ਲੇਸ ਇਨਸਰਟ ਕੀਤੀ ਹੋਈ ਹੈ। ਇਹ ਹੈਗੀ ਇਹਦੀ ਸ਼ਰਟ। ਠੀਕ ਹੈ ਜੀ, ਪ੍ਰਾਈਸ ਰਹੂਗੀ ਸਾਢੇ ਅੱਠ ਸੌ। ਅਗਲਾ ਦੇਖੋ, ਉਹੀ ਵਾਈਟ ਸਲਵਾਰ ਜਿਹੜੀ ਤੁਹਾਨੂੰ ਮੈਂ ਪਹਿਲਾਂ ਦਿਖਾਈ ਸੀ, ਬੜੀ ਸੋਹਣੀ ਲੱਗਦੀ ਹੈ। ਤੇ ਇਹਦੇ ਨਾਲ ਇਹ ਵਾਲਾ ਸ਼ਰਟ ਰਹੂਗਾ। ਗਰਮੀ 'ਚ ਇੰਨਾ ਕੁ ਸੋਹਣਾ ਲੱਗਣਾ ਇਹ ਸੂਟ ਪਾਇਆ ਹੋਇਆ, ਬਹੁਤ ਹੀ ਜ਼ਿਆਦਾ। ਪ੍ਰਾਈਸ ਹੋਊਗੀ ਸਾਢੇ ਅੱਠ ਸੌ। ਨੈਕਸਟ ਦੇਖੋ, ਇਹਦੇ ਨਾਲ ਤੁਹਾਨੂੰ ਬਲੈਕ ਸਲਵਾਰ ਮਿਲੂਗੀ। ਆਹ ਲਓ, ਡਿਜ਼ਾਈਨਿੰਗ ਸੇਮ ਹੀ ਹੈ ਜਿਹੜੀ ਤੁਸੀਂ ਪਹਿਲਾਂ ਦੇਖ ਲਈ ਵਾਈਟ ਦੇ ਵਿੱਚ। ਠੀਕ ਹੈ ਜੀ, ਤੇ ਇਹ ਹੈਗੀ ਇਹਦੀ ਸ਼ਰਟ ਕੈਮਰਿਕ ਕਾਟਨ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸਾਰੇ ਸੂਟ ਨੇ ਜੀ। ਸਾਢੇ ਅੱਠ ਸੌ ਦੇ ਵਿੱਚ ਸੂਟ ਆ ਜਾਊਗਾ। ਲਓ, ਲਾਸਟ ਪੀਸ ਦਿਖਾਉਣੀ ਹੈ ਤੁਹਾਨੂੰ। ਬਿਲਕੁਲ ਗਰਲਿਸ਼ ਲੁੱਕ ਦੇ ਸੂਟ ਨੇ ਸਾਰੇ। ਇਹ ਆ ਲਓ ਜੀ, ਇਹ ਹੈਗਾ ਇਹਦਾ ਪਲਾਜ਼ੋ, ਬਣਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਸਲਵਾਰ ਵੀ ਬਣ ਜੂਗੀ ਜੀ ਇਹਦੀ। ਮੈਂ ਆਪਦੀ ਇੱਕ ਸਲਵਾਰ ਵੀ ਬਣਾਈ ਹੋਈ ਹੈ ਇਸ ਤਰ੍ਹਾਂ ਦੀ। ਤੇ ਇਹ ਹੈਗਾ ਜੀ ਇਹਦਾ ਸ਼ਰਟ, ਮਿੱਠਾ ਜਿਹਾ ਫਰੋਜੀ ਸਲਵਾਰ ਦਾ ਕਲਰ ਹੈਗਾ ਔਰ ਸੋਹਣਾ ਜਿਹਾ ਸ਼ਰਟ ਇਹਦੇ ਨਾਲ। ਤੇ ਪ੍ਰਾਈਸ ਹੈਗੀ ਸਾਢੇ ਅੱਠ ਸੌ। ਠੀਕ ਹੈ ਜੀ, ਲਓ ਹੁਣ ਮੈਂ ਤੁਹਾਨੂੰ ਹੋਰ ਸੂਟ ਦਿਖਾਉਣੀ ਆ। ਇਹ ਵਾਲੇ ਸੂਟ ਦੇਖੋ, ਬੜੀ ਸੋਹਣੀ ਜੀ cotton, pure cotton, hundred percent pure cotton, without lining ਬਣਨ ਵਾਲਾ ਸੂਟ, ਬੜਾ ਹੀ ਸੋਹਣਾ ਜਿਹਾ ਸੂਟ, ਅਨੀਅਨ ਜਿਹਾ ਸ਼ੇਡ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ ਸੱਤ ਸੌ ਪਚੱਤਰ ਰੁਪਏ। ਇਹ ਤੁਹਾਨੂੰ ਸੱਤ ਸੌ ਪਚੱਤਰ ਦੇ ਵਿੱਚ ਮਿਲ ਜਾਣਾ, ਬਹੁਤ ਸੋਹਣੀ ਕਾਟਨ ਆਊਗੀ। ਨੈਕਸਟ ਹੈਗਾ ਜਿਹੜਾ, ਲਓ ਜੀ, ਗ੍ਰੇ ਕਲਰ, ਇਹ ਵੀ ਤੁਹਾਨੂੰ ਸੱਤ ਸੌ ਪਚੱਤਰ ਦੇ ਵਿੱਚ ਮਿਲ ਜੂਗਾ, ਸੱਤ ਸੌ ਪਚੱਤਰ ਦੇ ਵਿੱਚ ਸੂਟ ਆ ਜੂਗਾ, ਹੰਡਰਡ ਪਰਸੈਂਟ ਕਾਟਨ ਆਊਗੀ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਨੈਕਸਟ ਦੇਖੋ, ਆਹ ਬਹੁਤ ਸੋਹਣਾ ਸੂਟ ਹੈ ਵੀ, ਸੱਤ ਸੌ ਪਚੱਤਰ ਦੇ ਵਿੱਚ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਲਾਸਟ ਪੀਸ, ਸੋਹਣਾ ਜਿਹਾ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ, ਸਾਰਿਆਂ ਨੂੰ ਪਿਆਰਾ ਲੱਗਣ ਵਾਲਾ ਪ੍ਰਿੰਟ ਹੈ ਇਹ। ਆ ਲਓ ਜੀ, ਇਹ ਵਾਲਾ ਪ੍ਰਿੰਟ ਹੈ, ਇਦਾਂ ਕਰਕੇ ਬਣਨਾ ਜੀ ਇਹ ਸੂਟ ਇਸ ਤਰ੍ਹਾਂ। ਲਓ, ਕਲਰ ਵੀ ਬਹੁਤ ਸੋਹਣਾ, ਗ੍ਰੇ ਜਿਹਾ ਵੀ ਨਹੀਂ ਹੈਗਾ, ਪਤਾ ਨਹੀਂ ਕਿਸ ਤਰ੍ਹਾਂ ਦਾ ਕਲਰ ਹੈ, ਸੋਹਣਾ ਜਿਹਾ ਕਲਰ ਹੈ ਤੇ ਪ੍ਰਾਈਸ ਇਹਦੀ ਵੀ ਰਹੂਗੀ ਸੱਤ ਸੌ ਪਚੱਤਰ। ਇੰਨੇ ਕੁ ਸੋਹਣੀ ਕਾਟਨ ਹੈ ਨਾ ਜੀ, ਬਹੁਤ ਹੀ ਜ਼ਿਆਦਾ। ਪ੍ਰਾਈਸ ਸੱਤ ਸੌ ਪਚੱਤਰ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।